ਭੋਲੇ ਕਿਵੇਂ ਆ?
ਠੀਕ ਆ ਬਾਈ, ਤੂੰ ਦੱਸ।
ਹਾਂ ਠੀਕ ਆ, ਕੀ ਕਰੀਏ ਨਾ?
ਆ ਯਾਰ ਨਿੰਬੂ ਨੂੰ ਪਾਣੀ ਲਾਉਣਾ, ਇੱਕ ਤਾਂ ਗਰਮੀ ਬਾਹਲੀ ਐ, ਇੱਕ ਇਹਨੂੰ ਫਲ ਵਧੀਆ ਆਇਆ ਹੁਣ, ਮਾਂ ਚੱਲ ਲਾ ਦਈਏ ਪਾਣੀ।
ਅੱਛਾ, ਨਿੰਬੂ ਨੂੰ?
ਹੋਰ।
12 ਮਾਸੀ ਆ ਇਹ?
ਇਹ ਵੀਰੇ 12 ਮਾਸੀ ਆ ਬੂਟਾ, ਬਹੁਤ ਵਧੀਆ।
ਅੱਛਾ।
ਹੋਰ ਆਮ ਤਾਂ ਤੈਨੂੰ ਪਤਾ ਬਾਜ਼ਾਰਾਂ ਤੋਂ ਮਹਿੰਗੇ ਨੇ, ਨਾਲੇ ਰੇਹ ਸਪਰੇ, ਆਪਣਾ ਤਾਂ ਕੋਈ ਰੇਹ ਸਪਰੇ ਵੀ ਨਹੀਂ, ਬਿਨਾਂ ਰੇਹ ਸਪਰੇ ਤੋਂ ਆ।
ਜਮਾ ਆਰਗੈਨਿਕ ਨੇ।
ਪੂਰਾ ਵਧੀਆ ਵੀਰੇ।
ਫੁੱਲ ਫਲ ਵਧੀਆ ਪਏ ਨੇ ਹਨਾ।
ਆਹ ਦੇਖ ਵੀਰੇ, ਫਲ ਪੂਰਾ ਵਧੀਆ, ਕੋਈ ਐ ਨਹੀਂ ਹੈਗਾ ਕਿਸੇ ਤਰ੍ਹਾਂ ਦਾ।
ਹਾਂ, ਤਿਆਰ ਨੇ ਬਸ ਮਤਲਬ,
ਨਾਲੇ ਆਪਦੇ ਘਰ ਦੇ ਨੇ, ਦੇਸੀ ਨੇ ਯਾਰ, ਪਿਓਰ।
ਨਾ ਕੋਈ ਰੇਹ ਨਾ ਸਪਰੇ ਹਨਾ।
ਇਹ ਕਿਤੇ ਚੀਜ਼ ਮਿਲਦੀ ਆ ਯਾਰ? ਇੰਨੀ ਮਿਹਨਤ ਕੌਣ ਕਰਦਾ?
ਹਾਂ,
ਕੋਈ ਵੀ ਨਹੀਂ ਕਰਦਾ ਅੱਜ ਦੀ ਘੜੀ।
ਨਹੀਂ ਕਰਦਾ ਬਾਈ।
ਅਗਲਾ ਏਸੀ ਲਾ ਲੈਂਦਾ, ਮੌਜ ਨਾਲ ਪੈ ਜਾਂਦਾ।
ਹੂੰ,
ਧੁੱਪੇ ਕਿਹੜਾ ਮਾਰਦਾ? ਕੋਈ ਵੀ ਨਹੀਂ। ਅਗਲਾ ਕਹਿੰਦਾ ਆਪਾਂ ਕੀ ਲੈਣਾ।
ਸਹੀ ਗੱਲ ਆ।
ਆਹ ਦੇਖ ਨਿੰਬੂ ਲੱਗੇ ਵੇ, ਆ ਜਾ ਦਿਖਾਵਾਂ ਬਾਈ ਤੈਨੂੰ। ਆਹ ਦੇਖ, ਜੇ ਹੁਣ ਇਹਦੀ ਸੇਵਾ ਕਰਾਂਗੇ ਤਾਂ ਸਾਰਾ ਕੁਝ ਮਿਲਦਾ ਹਨਾ।
ਹਾਂ, ਆਹ ਫਲ ਲੱਗਿਆ ਹੈ, ਫਲ ਬਹੁਤ ਪਿਆ ਹੋਇਆ ਯਾਰ।
ਹਾਂ, ਫਲ ਤਾਂ ਬਹੁਤ ਨਾਲੇ ਐਂ ਜੇ ਸਾਂਭ ਕਰਾਂਗੇ ਫੇਰ ਹੀ ਆ। ਹੁਣ ਗਰਮੀ ਕਰਕੇ ਮੈਨੂੰ ਚੱਲ ਮੈਂ ਛਿੱਟਾ ਜਿਹਾ ਲਾ ਦਿੰਦੇ ਕਿ ਗਰਮੀ ਹੈਗੀ, ਹੁਣ ਆਪਾਂ ਕਿਹੜਾ ਪਾਣੀ ਨਹੀਂ ਪੀਂਦੇ।
ਹਾਂ ਬਿਲਕੁਲ,
ਫੇਰ ਇਹਦਾ ਯਾਰ ਫੇਰ ਵੀ ਇਹ ਕਿਹੜਾ ਬੋਲਦੇ ਨੇਗੇ, ਇਹ ਤਾਂ ਆਪਾਂ ਨੂੰ ਚਾਹੀਦਾ।
ਸਾਂਭ ਸੰਭਾਲ ਪੂਰੀ ਕਰਨੀ ਪੈਂਦੀ ਆ। ਪਾਣੀ ਕਿੰਨਾ ਟਾਈਮ ਲਾਉਣਾ ਗਾ ਦਿਨ ਚ?
ਹਾਂ ਹਾਂ ਵੀਰੇ, ਵੀਰੇ ਤਿੰਨ ਵਾਰੀ ਲਾਉਣਾ ਪੈਂਦਾ ਮੈਨੂੰ ਦਿਹਾੜੀ ਦੇ ਘੱਟੋ ਘੱਟ।
ਤਿੰਨ ਵਾਰ ਪਾਣੀ ਹੈ।
ਹਾਂ ਜੀ ਹਾਂ, ਆਹ ਦੇਖੋ, ਆਹ ਮਿਰਚਾਂ ਨੂੰ ਵੀ ਲਾਉਂਦੇ ਆ, ਇਹਨਾਂ ਨੂੰ ਵੀ ਫੁੱਲ ਆਇਆ ਹੋਇਆ।
ਅੱਛਾ, ਆਹ ਮਿਰਚਾਂ ਲਾਈਆਂ ਹੋਈਆਂ ਨੇਗੀਆਂ।
ਹਾਂ ਬਾਈ, ਇਹ ਮਿਰਚਾਂ ਨੇਗੀਆਂ।
ਥੋੜਾ ਜਿਹਾ ਉਹ ਐਂ ਲੱਗਦਾ ਹੁਣ ਗਰਮ ਰੁੱਤ ਕਰਕੇ ਧੁੱਪ ਨਾਲ ਨਾ ਥੋੜਾ ਜਿਹਾ ਉਹ ਮੰਨ ਗਿਆ ਹਨਾ, ਸੇਕਾ ਜਿਹਾ ਹਨਾ।
ਹਾਂ ਬਾਈ ਹਾਂ, ਇਹ ਗਰਮੀ ਕਰਕੇ ਹੋ ਜਾਂਦਾ ਨਾ। ਆਹ ਹੁਣ ਆਹ ਪਾਣੀ ਲਾਉਂ, ਦੇਖੀ ਤੂੰ, ਇਹਦਾ ਰੰਗ ਹੀ ਬਦਲ ਜਾਣਾ।
ਹਾਂ, ਅੱਛਾ,
ਆਹ ਦੇਖ ਫੁੱਲ ਆਏ ਵੇ ਕਿੰਨੇ ਸੋਹਣੇ।
ਹਾਂ
ਗੱਲ ਆਇਆ ਨਾ, ਹੁਣ ਗਰਮੀ ਕਰਕੇ ਥੋੜਾ ਜਿਹਾ ਹੋ ਜਾਂਦਾ। ਇੱਕ ਸਾਂਭ ਸੰਭਾਲ ਜ਼ਰੂਰੀ ਹੈਗੀ, ਜੇ ਆਪਾਂ ਸਾਂਭ ਸੰਭਾਲ ਰੱਖਾਂਗੇ ਤਾਂ ਹੀ ਚੀਜ਼ ਬਚਦੀ ਆ।
ਤਾਂ ਹੀ ਬਚਦੀ ਆ ਬਿਲਕੁਲ।
ਹਾਂ, ਇਹ ਹੌਲੀ ਹੌਲੀ ਘਰ ਦੀਆਂ ਨੇ ਵੀ, ਦੇਸੀ ਨੇ ਆਪਣੀਆਂ ਪਿਓਰ।
ਰੇਹ ਸਪਰੇ ਨਹੀਂ ਕਰਦੇ ਹੈਗੇ।
ਜਮਾਂ ਹੀ ਵੀਰੇ।
ਮੈਂ ਕਹਣਾ ਲੋਕ ਜਮਾ ਲਾ ਕੇ ਰਾਜੀ ਨਹੀਂ ਜਰਾ। ਹੁਣ ਦੇਖਣ ਨਾਲੇ ਤਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਲਾਈਨ 'ਚ ਲੱਗੀਆਂ ਹੋਈਆਂ, ਇਹਨਾਂ ਨਾਲ ਤਾਂ ਸੋਹ ਦੀ ਸੋਹ ਆ ਹਨਾ।
ਵੀਰੇ ਕੰਮ ਕਰਕੇ ਰਾਜੀ ਨਹੀਂ ਕੋਈ ਯਾਰ।
ਆ ਹੁਣ ਸੋਹ ਦੀ ਸੋਹ ਆ, ਦੇਖ ਨਾਲੇ ਮੌਜ ਨਾਲ ਕਦੋਂ ਮਰਜ਼ੀ ਜਿੰਨੀਆਂ ਲੋੜ ਆ, ਇਹ ਨਹੀਂ ਹੈਗਾ ਵੀ ਕਿਲੋ 2 ਕਿਲੋ, ਜੇ ਚਾਰ ਮਿਰਚਾਂ ਵਾਲਾ ਤੜਕਾ ਮੌਜ ਨਾਲ ਲਾ ਲਾ ਪਾ ਕੇ।
ਬਾਈ ਜੀ, ਤਾਜ਼ੀ ਮਿਰਚ ਜਿੰਨੀ ਤਾਂ ਕੋਈ ਰੀਸ ਹੀ ਨਹੀਂ, ਨਾਲੇ ਤਾਜ਼ੀ ਦੀ ਤਾਜ਼ੀ, ਜਿੰਨੀ ਮਰਜ਼ੀ ਲੋੜ ਆ ਤੋੜ ਕੇ ਪਾ ਲਓ।
ਹਾਂ, ਨਾਲੇ ਆਇਆ ਨਾ ਜੇ ਕਿਤੇ ਤਾਂ ਹੁਣ ਸੁੱਕ ਜਾਂਦੇ ਨੇ, ਪਈਆਂ ਲੈ ਕੇ ਰੱਖ ਲਈਆਂ ਫਰਿੱਜ 'ਚ, ਕਿਤੇ ਨਾਲ ਦੀ ਨਾਲ ਪਾਉਣੀ ਆ ਚੀਜ਼।
ਵੀਰੇ ਤਾਜ਼ੀ ਪਿਓਰ।
ਫਿਰ ਸਾਂਭ ਸੰਭਾਲ ਪੂਰੀ ਕਰੀਦੀ ਆ, ਹੈਂ ਫਿਰ?
ਜਮਾ ਜਮਾ ਵੀਰੇ, ਜਮਾ।
ਮਿਰਚਾਂ ਮੁਰਚਾਂ ਫਲੀਆਂ ਫੁਲੀਆਂ ਖਾਸੀਆਂ ਲਾਈਆਂ ਨੇ।
ਵੀਰੇ ਬਹੁਤ ਕੁਛ, ਫਲੀਆਂ, ਕੱਦੂ, ਸਾਰਾ ਕੁਛ, ਸਾਰਾ ਸਮਾਨ ਹੀ ਆ।
ਇਹ ਵੀ ਸ਼ੌਂਕ ਦਾ ਫਰਕ ਹੁੰਦਾ।
ਸ਼ੌਂਕ ਨਾਲ ਹੀ ਆ ਵੀਰੇ, ਫੇਰ ਹੀ ਚੀਜ਼ ਬਣਦੀ ਆ, ਬਚਦੀ ਆ। ਜੇ ਹੁਣ ਆਪਾਂ ਦੇਖਾਂਗੇ ਨਹੀਂ, ਸਾਂਭ ਸੰਭਾਲ ਨਹੀਂ ਕਰਾਂਗੇ, ਫੇਰ ਚੀਜ਼ ਕਿੱਥੋਂ ਬਚਦੀ ਆ?
ਹਾਂ, ਇਹ ਤਾਂ ਗੱਲ ਹੈਗੀ ਆ।
ਹੁਣ ਇਹੋ ਜਿਹੀ ਰੁੱਤ 'ਚ ਕਿਹੜਾ ਬਾਹਰੇ ਨਿਕਲਦਾ? ਦੇਖ ਲੈ ਕੁਮਲਾਈਆਂ ਪਈਆਂ ਨੇ ਬਿਨਾਂ ਪਾਣੀ ਤੋਂ।
ਹਾਂ,
ਕਮ ਸੇ ਕਮ ਦਿਹਾੜੀ 'ਚ ਇਹਨਾਂ ਨੂੰ 3 ਵਾਰੀ ਪਾਣੀ ਲੱਗੇ ਵੀਰੇ, ਸਵੇਰੇ, ਸ਼ਾਮ ਨੂੰ।
ਬਿਲਕੁਲ ਲੱਗਣਾ ਚਾਹੀਦਾ।
ਆਹ ਦੇਖ, ਆਪਾਂ ਕਹਿੰਦੇ ਨੇ ਮਿਰਚ ਲੱਗਦੀ ਨਹੀਂ, ਲੱਗੇ ਕਿਵੇਂ?
ਹੂੰ।
ਆਹ ਲੱਗਣ ਲੱਗ ਗਈ, ਆਹ ਦੇਖ ਇਹਦਾ ਫੁੱਲ ਆਉਣ ਲੱਗ ਗਏ ਇਹ ਦੁਬਾਰੇ।
ਬਿਲਕੁਲ।
ਬਸ ਕਾਰਨ ਇਹ ਆ ਵੀ ਸਾਂਭ ਸੰਭਾਲ ਜ਼ਰੂਰੀ ਆ। ਜਦੋਂ ਆਪਾਂ ਸਾਂਭ ਸੰਭਾਲ ਨਹੀਂ ਕਰਦੇ ਫੇਰ ਹੀ ਨਹੀਂ ਰਾਹ ਦਿੰਦਾ ਕੋਈ ਵੀ ਚੀਜ਼ ਆ, ਚਾਹੇ ਆਪਾਂ ਕੋਈ ਵੀ ਕੰਮ ਕਰਦੇ ਹਾਂ, ਜੇ ਕੰਮ ਕੰਨੀ ਧਿਆਨ ਦੇਵਾਂਗੇ ਫੇਰ ਹੀ ਹੈ ਨਾ।
ਕੋਈ ਵੀ ਕੰਮ ਕਰਦੇ ਫਲ ਤਾਂ ਦਿੰਦਾ ਪਰਮਾਤਮਾ,
ਹਾਂ ਹਾਂ ਵੀਰੇ, ਆਹ ਦੇਖ।
ਮਿਹਨਤ ਦਾ ਮੁੱਲ ਪੈਂਦਾ।
ਹਾਂ ਹਾਂ।
ਦੋਸਤੋ, ਇਹ ਭੋਲਾ ਆਪਣਾ ਇਹ ਲਾ ਰਿਹਾ ਪਾਣੀ ਮਿਰਚਾਂ ਨੂੰ, ਬੜਾ ਸ਼ੌਂਕ ਹੈ ਇਹਨੂੰ ਬੂਟੇ ਬਾਟੇ ਲਾਉਣ ਦਾ।
ਹੋਰ ਬਾਈ ਜੀ ਠੀਕ ਠਾਕ ਹੋ? ਘਰ ਦੀ ਸਬਜ਼ੀ ਆ ਪੂਰੀ ਵਧੀਆ, ਬਿਨਾਂ ਰੇਹ ਸਪਰੇਅ ਤੋਂ।
ਭੋਲੇ ਫਿਰ ਇਹ ਵੀ ਦੱਸ ਮਾੜਾ ਜਿਹਾ ਦਰਸ਼ਕਾਂ ਨੂੰ ਦੱਸ ਕੇ ਵੀ ਲਾਇਆ ਕਰੋ ਜ਼ਰੂਰ ਆਰਗੈਨਿਕ ਖਾਦ ਸਬਜ਼ੀ।
ਮੈਂ ਤਾਂ ਕਹਿੰਦਾ ਵੀਰੇ ਲਾਓ, ਵੱਧ ਤੋਂ ਵੱਧ ਲਾਓ। ਆਪਦੇ ਵਰਗੀ ਰੀਸ ਕਿੱਥੇ ਜਿਹੜੀ ਘਰੇ ਚੀਜ਼ ਲੱਗ ਜੇ, ਨਾਲੇ ਆਪਦੇ ਅੱਖੀ ਆਪਦੇ ਹੱਥੀਂ ਲਾਉਣੀ ਆ ਆਪਾਂ।
ਹਾਂ ਬਿਲਕੁਲ।
ਨਾਲੇ ਆਪਾਂ ਨੂੰ ਪਤਾ ਵੀ ਆਪਾਂ ਕੀ ਚੀਜ਼ ਪਾਉਣੀ ਆ। ਹੁਣ ਬਾਹਰੇ ਖਬਰ ਕੀ ਕਰਦੇ ਨੇਗੇ ਲੋਕ, ਕੀ ਕਰਦੇ ਨੇ ਕੀ ਨਾ ਕਰਦੇ ਨੇ, ਰੇਹ ਸਪਰੇਅ ਗੰਦ ਮੰਦ, ਤੈਨੂੰ ਪਤਾ ਹੀ ਅੱਜ ਕੱਲ੍ਹ ਕੀ ਚੱਲਦਾ।
ਹੂੰ ਹੂੰ ਬਿਲਕੁਲ।
ਨਾਲੇ ਆਪਦਾ ਆਪਦਾ ਹੁੰਦਾ। ਮੈਨੂੰ ਲੱਗਦਾ ਟੂਟੀ ਮੁੱਕ ਗਈ।
ਦਰਸ਼ਕਾਂ ਨੂੰ ਕੀ ਕਹਿਣਾ ਚਾਹਣਾ ਫਿਰ ਵੀ ਜਿਵੇਂ ਆਪਾਂ ਹੁਣ ਆਹ ਸਬਜ਼ੀਆਂ ਵਗੈਰਾ ਲਾਈਆਂ, ਤੁਸੀਂ ਪਾਣੀ ਲਾ ਰਹੇ ਹੋ, ਮਿਹਨਤ ਕਰਦੇ ਹੋ।
ਮੈਂ ਤਾਂ ਵੀਰੇ ਇਹੀ ਗੱਲ ਕਹਿਣਾ ਚਾਹੁੰਦਾ ਸਾਰਿਆਂ ਨੂੰ ਵੀ ਜੇ ਆਪਾਂ ਆਪਦੇ ਘਰ ਦੇ ਵਿੱਚ ਲਾ ਲਈਏ ਤਾਂ ਸਬਜ਼ੀਆਂ ਬਹੁਤ ਵਧੀਆ ਗੱਲ ਆ। ਹੁਣ ਆਪਾਂ ਦੇਖ ਡਾਕਟਰਾਂ ਕੋਲੇ ਵੀ ਜਾਂਦੇ ਹੀ ਆ, ਕਿੰਨੇ ਕਿੰਨੇ ਪੈਸੇ ਖਰਾਬ ਕਰਦੇ ਆ, ਮਿੰਟ ਲਾਉਂਦੇ ਨੇ ਡਾਕਟਰ, ਕਹਿੰਦੇ ਨੇ ਇੰਨੇ ਦਿਓ ਜੀ, ਦੇਣੇ ਪੈਂਦੇ ਆ।
ਅੱਛਾ। ਹਾਂ ਹਾਂ, ਦੇਣੇ ਪੈਂਦੇ ਆ।
ਜੇ ਆਪਾਂ ਇਹਦੀ ਮਿਹਨਤ ਕਰ ਲਈਏ ਘਰੇ ਤਾਂ ਕਿੰਨੀ ਵਧੀਆ ਚੀਜ਼ ਆ, ਨਾਲੇ ਤਾਂ ਜੀ ਲੱਗਿਆ ਰਹਿੰਦਾ, ਨਾਲੇ ਆਪਦਾ ਕੰਮ ਹੋ ਜਾਂਦਾ, ਨਾਲੇ ਘਰੇ ਜਿਵੇਂ ਮਰਜ਼ੀ ਆ ਵਰਤੀ ਚੱਲੋ, ਨਾਲੇ ਬਿਨਾਂ ਰੇਹ ਤੋਂ ਬਿਨਾਂ ਸਪਰੇਅ ਤੋਂ।
ਹਾਂ ਹਾਂ ਬਿਲਕੁਲ ਬਿਲਕੁਲ, ਬੜਾ ਫਰਕ ਰਹਿੰਦਾ, ਡਾਕਟਰ ਨੂੰ ਇੰਨੇ ਇੰਨੇ ਪੈਸੇ ਦਿੰਦੇ ਆ।
ਬਾਈ ਜੀ ਡਾਕਟਰ ਨੇ ਜਿੰਨੇ ਮੰਗ ਲਏ ਦੇਣੇ ਪੈਣਗੇ, ਜੇ ਨਹੀਂ ਦੇਵਾਂਗੇ ਆਪਾਂ ਕਹਾਂਗੇ ਵੀ ਨਾ ਦਿਓ।
ਬਿਲਕੁਲ। ਹੂੰ।
ਯਾਰ ਇਹ 'ਤੇ ਕਿਹੜਾ ਕੋਈ ਬਾਹਲੀ ਮਿਹਨਤ ਆਉਂਦੀ ਆ, ਸਿਰਫ 2 ਘੰਟਾ ਦਿਨ ਦੇ ਵਿੱਚ 24 ਘੰਟੇ ਆਉਂਦੇ ਨੇ, 24 ਘੰਟਿਆਂ 'ਚੋਂ ਆਪਾਂ ਘੱਟੋ ਘੱਟ 15-15 ਮਿੰਟ ਲਾ ਲਾ, ਜੇ 15 ਮਿੰਟ ਦੁਪਹਿਰੇ ਕੱਢ ਲਈਏ, 15 ਸ਼ਾਮ ਨੂੰ ਕੱਢ ਲਈਏ, 15 ਸਵੇਰੇ ਕੱਢ ਲਾ, ਕੀ ਲੱਗਦਾ ਗਾ?
ਹਾਂ ਬਿਲਕੁਲ, ਕੁਛ ਨਹੀਂ ਲੱਗਦਾ।
ਊਂ ਕਿਹੜਾ ਆਪਾਂ ਟਾਈਮ ਨਹੀਂ ਕੱਢਦੇ।
ਹਾਂ ਹਾਂ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਵੀ ਆਪਦਾ ਨਾਲੇ ਤਾਂ ਟਾਈਮ ਦੀ ਬਚਤ ਹੁੰਦੀ ਹੈ, ਨਾਲੇ ਆਹ ਦਵਾਈਆਂ ਬੂਟੀਆਂ ਤੋਂ ਬਚੋ। ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।